ਦਾ ਤਿਉਹਾਰ ਜਿਹੜਾ ਆ, ਉਸ ਮਨਾਉਣ ਦਾ ਸਾਡਾ ਜਿਹੜਾ ਆ ਮੋਟਿਵ ਆ, ਉਹ ਇੱਕੋ ਹੀ ਆ ਕਿ ਇਸ ਸੰਸਾਰ ਦੇ ਜਿੰਨੇ ਥੱਕੇ ਮਾਂਦੇ ਲੋਕ ਆ, ਉਹਨਾਂ ਨੂੰ ਸਿਰਫ ਪਰਮੇਸ਼ਰ ਦੇ ਨਾਲ ਜੋੜਨਾ। ਪ੍ਰਭੂ ਯਿਸੂ ਮਸੀਹ ਨੇ ਆਪਣੇ ਮੁੱਖ ਵਾਕਾਂ ਦੇ ਨਾਲ ਕਿਹਾ ਕਿ ਮੈਂ ਧਰਮੀਆਂ ਲਈ ਨਹੀਂ, ਮੈਂ ਪਾਪੀਆਂ ਲਈ ਆਇਆ ਹਾਂ। ਹਾਲੇਲੂਇਆ। ਕਹਿੰਦਾ ਮੈਂ ਪਾਪੀਆਂ ਦੇ ਲਈ ਆਇਆ। ਇਸ ਲਈ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਇਸ ਧਰਤੀ ਉੱਤੇ, ਜਿੰਨਾ ਟਾਈਮ ਉਹ ਇਸ ਧਰਤੀ ਉੱਤੇ ਰਹੇ ਆ, ਉਹਨਾਂ ਸਾਨੂੰ ਦੱਸਿਆ ਵੀ ਕਿਸ ਢੰਗ ਨਾਲ ਤੁਸੀਂ ਭਗਤੀ ਕਰਨੀ ਆ। ਜੇ ਤੁਸੀਂ ਮੈਨੂੰ ਫੋਲੋ ਕਰੋਗੇ, ਜਿਸ ਤਰ੍ਹਾਂ ਮੈਂ ਇਸ ਧਰਤੀ ਉੱਤੇ ਰਹਿ ਕੇ ਗਿਆ ਆ, ਜਿਸ ਤਰ੍ਹਾਂ ਮੈਂ ਇਸ ਧਰਤੀ ਤੇ ਰਹਿ ਕੇ ਭਗਤੀ ਕੀਤੀ ਆ, ਜੇ ਤੁਸੀਂ ਵੀ ਇਸੇ ਢੰਗ ਦੇ ਨਾਲ ਭਗਤੀ ਕਰੋਗੇ, ਮੈਨੂੰ ਫੋਲੋ ਕਰੋਗੇ, ਤੇ ਫੇਰ ਹੀ ਤੁਸੀਂ ਸਵਰਗ ਰਾਜ ਦੇ ਵਿੱਚ ਐਂਟਰ ਹੋ ਸਕਦੇ ਹੋ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦਾ ਇਸ ਧਰਤੀ ਉੱਤੇ ਆਉਣ ਦਾ ਮਕਸਦ ਇੱਕੋ ਹੀ ਸੀਗਾ ਕਿ ਦੁਨੀਆ ਨੂੰ ਸਵਰਗ ਦੇ ਵਿੱਚ ਲੈ ਕੇ ਜਾਣਾ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਜਿਹੜਾ ਹੈ, ਕਿਸੇ ਦਾ ਧਰਮ ਨਹੀਂ ਬਦਲਦਾ, ਕਿਸੇ ਦੀ ਜਾਤ ਨਹੀਂ ਬਦਲਦਾ। ਹਾਲੇਲੂਇਆ। ਉਹ ਜੀਵਨ ਨੂੰ ਬਦਲਦਾ ਆ। ਹਾਲੇਲੂਇਆ। ਉਹਨੇ ਮੇਰੇ ਜੀਵਨ ਨੂੰ ਬਦਲਿਆ। ਹਾਲੇਲੂਇਆ। ਇਸ ਲਈ ਅੱਜ ਕਹਿਣ ਦਾ ਭਾਵ ਵੀ ਪੂਰੇ ਜਿਹੜਾ ਜਗਤ ਆ, ਕਿਸੇ ਨਾ ਕਿਸੇ ਪਾਪ ਦੇ ਵਿੱਚ ਫਸਿਆ ਹੋਇਆ, ਬਿਮਾਰੀ 'ਚ ਫਸਿਆ ਹੋਇਆ, ਨਸ਼ੇ ਦੇ ਵਿੱਚ ਫਸਿਆ ਹੋਇਆ ਆ। ਸਿਰਫ ਪ੍ਰਭੂ ਯਿਸੂ ਮਸੀਹ ਉਹਨਾਂ ਨੂੰ ਬਚਾਉਣ ਲਈ ਆਇਆ ਤੇ ਉਹਨਾਂ ਨੂੰ ਸਵਰਗ ਦੇ ਵਿੱਚ ਲੈ ਕੇ ਜਾਣ ਲਈ ਆਇਆ। ਹਾਲੇਲੂਇਆ। ਇਸ ਮੈਸੇਜ ਨੂੰ ਲੈ ਕੇ ਅੱਜ ਅਸੀਂ ਕ੍ਰਿਸਮਸ ਦਾ ਜਿਹੜਾ ਤਿਉਹਾਰ ਆ, ਵੱਖ-ਵੱਖ ਚਰਚਾਂ ਦੇ ਵਿੱਚ ਮਨਾ ਰਹੇ ਹਾਂ। ਹਾਲੇਲੂਇਆ, ਹਾਲੇਲੂਇਆ। ਸੋ ਸਭ ਨੂੰ ਅਸੀਂ ਇਸ ਮੀਡੀਆ ਰਾਹੀਂ ਬੇਨਤੀ ਕਰਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਸਿਰਫ ਸਾਡੀ ਜਿਹੜੀ ਆ ਆਤਮਾ ਨੂੰ ਹੀ ਸਵਰਗ ਦੇ ਵਿੱਚ ਲਿਜਾ ਸਕਦਾ ਹੈ। ਹਾਲੇਲੂਇਆ। ਹੋਰ ਕੋਈ ਵੀ ਜਿਹੜਾ ਸਾਡੀ ਆਤਮਾ ਨੂੰ ਸਵਰਗ ਦੇ ਵਿੱਚ ਨਹੀਂ ਲਿਜਾ ਸਕਦਾ। ਹਾਲੇਲੂਇਆ। ਇਸ ਲਈ ਇਹ ਮੈਸੇਜ ਦੇ ਲਈ ਅਸੀਂ ਖੁਦਾਵੰਦ ਯਿਸੂ ਮਸੀਹ ਦਾ ਤੇ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਹਾਂ। ਸਭ ਨੂੰ ਜੈ।
ਹਾਲੇਲੂਇਆ।